ਜੀ ਘੁੰਮਣ ਸਾਹਿਬ, ਅੱਜ ਮੰਗ ਪੱਤਰ ਦੇਣ ਆਏ ਹੋ, ਕਿਸ ਸੰਬੰਧ 'ਚ ਗਏ ਸੀ?
ਜੀ। ਇਹ ਕੱਲ੍ਹ ਸਾਡੀ ਅ, ਬਾਰ ਦੇ ਹੈੱਡ ਥੱਲੇ ਇੱਕ ਸ- ਸਰਬ ਪਾਰਟੀ ਮੀਟਿੰਗ ਹੋਈ ਸੀਗੀ, ਜਿਹਨੂੰ ਸਾਡੀ ਬਾਰ ਨੇ ਹੈੱਡ ਕੀਤਾ ਸੀਗਾ। ਉਹਦੇ 'ਚ ਇਹ ਡਿਸਾਈਡ ਕੀਤਾ ਗਿਆ ਸੀਗਾ ਵੀ ਇੱਕ ਅ, ਡਿਪਟੀ ਕਮਿਸ਼ਨਰ ਮੈਡਮ ਨੂੰ ਰਿਪਰੈਜ਼ੈਂਟੇਸ਼ਨ ਦੇਣੀ ਹੈ, ਅ, ਜਿਹਦੇ 'ਚ ਅਸੀਂ ਉਹਨਾਂ ਨੂੰ ਰਿਕੁਐਸਟ ਕਰਨੀ ਹੈ ਵੀ ਸਾਨੂੰ ਸੀਐਮ ਸਾਹਿਬ ਕੋਲੋਂ ਟਾਈਮ ਲੈ ਕੇ ਦਿੱਤਾ ਜਾਵੇ, ਤਾਂ ਕਿ ਜਿਹੜੇ ਸਾਡਾ ਅ, ਹੁਸ਼ਿਆਰਪੁਰ ਦਾ ਗੜ੍ਹਸ਼ੰਕਰ ਚੱਬੇਵਾਲ ਦਾ ਏਰੀਆ ਜੋ ਪ੍ਰਪੋਜ਼ਡ ਆ ਵੀ ਕੱਟ ਕੇ ਅਨੰਦਪੁਰ ਸਾਹਿਬ ਨਾਲ ਲਾਉਣਾ ਆ, ਉਹਦੇ ਸੰਬੰਧ 'ਚ ਅਸੀਂ ਸੀ ਸੀਐਮ ਸਾਹਿਬ ਨਾਲ ਅ, ਇੱਕ ਰਿਪਰੈਜ਼ੈਂਟੇਸ਼ਨ ਲੈ ਕੇ ਇਹ, ਬ- ਮਿਲਣਾ ਚਾਹੁੰਦੇ ਹਾਂ।
ਜੀ, ਤੇ ਕੋਈ ਨਾਲ ਦੇ ਨਾਲ ਪਹਿਲਾਂ ਵੀ ਗੱਲਬਾਤ ਜਿੱਦਾਂ ਚੱਲਦੀ ਰਹੀ, ਪਹਿਲਾਂ ਕੋਈ ਰਾਜਨੀਤਿਕ ਪਾਰਟੀ ਨਾਲ ਨਹੀਂ, ਹੁਣ ਕੱਲ੍ਹ ਤੁਹਾਡੀ ਮੀਟਿੰਗ ਹੋਈ ਹੈ, ਸਾਰੇ ਨਾਲ ਆਏ ਨੇ, ਸਿਰਫ ਆਮ ਆਦਮੀ ਪਾਰਟੀ ਛੱਡ ਕੇ। ਕਿੱਦਾਂ ਦੇਖਦੇ ਹੋ ਤੁਸੀਂ ਕਿ ਜਿਹੜਾ
ਇਸ ਤਰ੍ਹਾਂ ਜੀ, ਤੁਸੀਂ ਕੱਲ੍ਹ ਬਾਰ 'ਚ ਗਏ ਸੀ, ਤੁਸੀਂ ਦੇਖਿਆ ਹੋਣਾ ਆ ਵੀ ਜਿਹੜੀਆਂ ਪਾਰਟੀਆਂ ਜਾਂ ਅ, ਸੰਸਥਾਵਾਂ, ਧਾਰਮਿਕ ਸੰਸਥਾਵਾਂ, ਸੋਸ਼ਲ ਆਰਗੇਨਾਈਜੇਸ਼ਨ, ਸਾਰਿਆਂ ਨੇ ਪਾਰਟੀਸਪੇਟ ਕੀਤਾ ਔਰ ਉਹਨਾਂ 'ਚ ਇੱਕ ਉਤਸ਼ਾਹ ਸੀ। ਉਤਸ਼ਾਹ ਕਿਸ ਗੱਲ ਦਾ ਸੀ ਵੀ ਅਸੀਂ ਆਪਣਾ ਹੁਸ਼ਿਆਰਪੁਰ ਦਾ ਅੰਗ ਜਿਹੜਾ ਗੜ੍ਹਸ਼ੰਕਰ ਹੈ, ਚੱਬੇਵਾਲ, ਉਹ ਨਹੀਂ ਕੱਟ ਹੋਣ ਦੇਣਾ। ਬਹੁਤ ਸਾਰੀਆਂ ਗੱਲਾਂ ਆ ਰਹੀਆਂ ਜੀ ਵ- ਵਕੀਲ ਆਪਣੇ ਪ੍ਰੋਫੈਸ਼ਨ ਨੂੰ ਲੈ ਕੇ ਬਿਲਕੁਲ ਗਲਤ ਹੈ। ਮਤਲਬ ਜਿਹੜੇ ਲੋਕ ਹੈ, ਉਹ ਜ- ਹੁਸ਼ਿਆਰਪੁਰ ਦੇ ਲੋਕ ਹੈ, ਗੜ੍ਹਸ਼ੰਕਰ ਦੇ ਲੋਕ ਹੈ, ਉਹ ਨਹੀਂ ਚਾਹੁੰਦੇ ਵੀ ਅਸੀਂ ਹੁਸ਼ਿਆਰਪੁਰ ਨਾਲੋਂ ਕੱਟਿਆ ਜਾਵੇ, ਹੁਸ਼ਿਆਰਪੁਰ ਨੂੰ ਕੱਟ ਕੇ ਸਾਨੂੰ ਅਨੰਦਪੁਰ ਸਾਹਿਬ ਨਾਲ ਆ ਜਾਇਆ। ਉਹਦੀ ਰੋਡ ਕਨੈਕਟੀਵਿਟੀ ਦੇਖ ਲਓ, ਉਹਨਾਂ ਦੀ ਬੱਸਾਂ ਦੀ ਕਨੈਕਟੀਵਿਟੀ ਦੇਖ ਲਓ। ਮਤਲਬ ਸ- ਇਹ ਆਵਾਮ ਦੀ ਆਵਾਜ਼ ਆ ਜਿਹੜੀ ਅਸੀਂ ਆਪਣੇ ਜਰੀਏ, ਬਾਰ ਦੇ ਜਰੀਏ ਉਠਾ ਰਹੇ।
ਅ, ਜਿੱਥੇ ਤੱਕ ਦੇਖਿਆ ਜਾਵੇ ਤਾਂ ਪਿੱਛੇ ਜਦੋਂ ਮੰਗ ਪੱਤਰ ਦਿੱਤਾ ਗਿਆ ਬ੍ਰਹਮ ਸ਼ੰਕਰ ਜਿੰਪਾ ਜੀ ਨੂੰ, ਤਾਂ ਗੱਲ ਸਮ ਸਪਸ਼ਟ ਹੋ ਗਈ ਸੀਗੀ ਜੈਕ ਰੂੜੀ ਦੀ ਕਿ ਉਹ ਅ, ਆਪਣੇ ਅਨੰਦਪੁਰ ਸਾਹਿਬ ਨਾਲ ਜਾਣਗੇ ਉਹਨਾਂ ਦੇ ਕਹਿਣ।
ਵੇ ਉਸ ਤੋਂ ਬਾਅਦ ਜੀ ਉਹਨਾਂ ਨੇ ਮਤਲਬ ਇੱਕ ਗੱਲ ਸਾਨੂੰ ਸੁਣਨ 'ਚ ਮਿਲਿਆ ਸੀ ਵੀ ਅ, ਉਹ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਆ ਜੁਆਇੰਟਲੀ, ਜਿਹਦੇ 'ਚ ਉਹ ਆਪਣਾ ਕਲੀਅਰ ਕਰਨਗੇ ਜੋ ਵੀ ਉਦੋਂ ਇੰਸੀਡੈਂਟ ਹੋਇਆ ਉਹਦੇ ਬਾਰੇ। ਉਹ ਅੱਜ ਤੱਕ ਕੋਈ ਪ੍ਰੈਸ ਕਾਨਫਰੰਸ ਨਹੀਂ ਹੋਈ। ਜਿਹੜੀ ਚੁੱਪੀ ਹੈ, ਜਿਹੜੀ ਇਹ ਚੁੱਪੀ ਹੈ, ਇਹ ਸੁਜੈਸਟ ਕਰਦੀ ਪਈ ਹੈ ਵੀ ਮਤਲਬ ਸਮਥਿੰਗ is there. ਇਹਨਾਂ ਦੀ ਇੰਨੀ ਐਜੀਟੇਸ਼ਨ ਤੋਂ ਬਾਅਦ, ਕਿਉਂਕਿ ਰੋਪੜ ਐਜੀਟੇਟ ਕਰ ਰਿਹਾ, ਗੜਾ ਸ਼ੰਕਰ ਗੜ੍ਹਸ਼ੰਕਰ ਐਜੀਟੇਟ ਕਰ ਰਿਹਾ, ਨਵਾਂ ਸ਼ਹਿਰ ਐਜੀਟੇਟ ਕਰ ਰਿਹਾ, ਬਲਾਚੌਰ ਐਜੀਟੇਟ ਕਰ ਰਿਹਾ, ਹੁਸ਼ਿਆਰਪੁਰ ਐਜੀਟੇਟ ਕਰ ਰਿਹਾ, ਪੰਜ ਜ਼ਿਲ੍ਹੇ ਐਜੀਟੇਟ, ਪੰਜ ਪੰਜ ਜਗ੍ਹਾ ਤੋਂ ਬੜੀ ਸੀਵੀਅਰ ਐਜੀਟੇਸ਼ਨ ਹੈ। ਉਸ ਤੋਂ ਬਾਅਦ ਜਿਹੜੀ ਚੁੱਪੀ ਹੈ, ਆਪ ਆਪਣੇ ਆਪ 'ਚ ਸੁਜੈਸਟ ਕਰਦੀ ਹੈ ਵੀ there is something something wrong in the bottom.
ਵੀ ਆਪਣੀ ਅਗਲੀ ਰਣਨੀਤੀ ਕੀ ਹੋਏਗੀ ਜੇਕਰ ਸਰਕਾਰ ਗੱਲਬਾਤ ਕਰਨ ਤਿਆਰ ਨਾ ਹੋਵੇ ਜਾਂ ਜਾਂ ਗੱਲਬਾਤ ਨਾ ਸੁਣੇ ਤਾਂ?
ਵੇਖੋ ਜੀ, ਜਿਵੇਂ ਕੱਲ੍ਹ ਬਾਰ 'ਚ ਡਿਸਾਈਡ ਹੋਇਆ, ਉਹਦੇ ਮੁਤਾਬਕ ਸਾਨੂੰ ਪਤਾ ਲੱਗਾ ਵੀ ਸੀਐਮ ਸਾਹਿਬ ਚੱਬੇਵਾਲ ਆ ਰਹੇ ਆ। ਫਿਰ ਅਸੀਂ ਸਾਰੇ ਪੋਲੀਟੀਕਲ ਪਾਰਟੀਆਂ ਦਾ, ਸਾਰੀਆਂ ਸੰਸਥਾਵਾਂ ਦਾ ਸਹਿਯੋਗ ਲੈ ਕੇ, ਬਾਰਾਂ ਦਾ ਸਹਿਯੋਗ ਲੈ ਕੇ ਕੋਸ਼ਿਸ਼ ਕਰਾਂਗੇ ਸੀਐਮ ਸਾਹਿਬ ਦਾ ਘਿਰਾਓ ਕਰੀਏ ਚੱਬੇਵਾਲ।
ਪਰ ਸ਼ਾਇਦ ਉਹ ਪ੍ਰੋਗਰਾਮ ਕਹਿੰਦੇ ਕੈਂਸਲ
ਜੇ ਹੋਇਆ ਤੇ ਫਿਰ ਘਿਰਾਓ ਕਰਾਂਗੇ ਜੀ।
ਪਰ ਸੀਐਮ ਸਾਹਿਬ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਮੰਤਰੀ ਹੁਸ਼ਿਆਰਪੁਰ ਦੇ ਨੇ, ਐਮਪੀ ਹੁਸ਼ਿਆਰਪੁਰ ਦੇ ਨੇ, ਐਮਐਲਏ, ਆਮ ਪਬਲਿਕ ਤੋਂ ਇਲਾਵਾ ਉਹ ਕਿਉਂ ਨਹੀਂ ਆਵਾਜ਼ ਚੱਕ ਰਹੇ? ਉਹਨਾਂ ਦੀ ਤਾਂ ਅੱਜ ਤੱਕ ਕੋਈ ਵੀ ਬਿਆਨ ਨਹੀਂ।
ਉਹ ਇਦਾਂ ਨਾ ਜੀ ਵੀ ਹੁਣ ਦੇਖੋ, ਹੈੱਡ ਕਰਦੇ ਪਏ ਆ ਸਾਡੇ ਆਪ ਦੇ ਲੀਡਰ ਹੀ। ਅਸੀਂ ਇੱਕ ਰਿਪਰੈਜ਼ੈਂਟੇਸ਼ਨ ਡਾਕਟਰ ਰਾਜਕੁਮਾਰ ਹੋਰਾਂ ਨੂੰ ਵੀ ਦੇ ਆਏ ਹਾਂ, ਇੱਕ ਰਿਪਰੈਜ਼ੈਂਟੇਸ਼ਨ ਅਸੀਂ ਡਾਕਟਰ ਰਵਜੋਤ ਹੋਰਾਂ ਨੂੰ ਵੀ ਦੇ ਆਏ ਹਾਂ। ਉਹ ਤਾਂ ਲੋਕਾਂ, ਅਸੀਂ ਤਾਂ ਬਾਰ-ਬਾਰ ਇਹੀ ਕਹਿ ਰਹੇ ਹਾਂ ਵੀ ਲੋਕਾਂ ਨੂੰ, ਲੋਕਾਂ ਦਾ ਨੁਕਸਾਨ ਹੋ ਰਿਹਾ, ਲੋਕਾਂ ਨੂੰ ਅਵੇਅਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਤੁਹਾਡਾ ਨੁਕਸਾਨ ਹੋਇਆ। ਇਹ ਨਹੀਂ ਹੈ ਵੀ ਨਹੀਂ ਉੱਠ ਰਹੇ, ਲੋਕਾਂ ਦੀ ਆਵਾਜ਼ ਆ ਰਹੀ ਹੈ। ਹੁਣ ਉਹ, ਅ, ਗੜ੍ਹਸ਼ੰਕਰ ਦੇ ਏਰੀਏ 'ਚੋਂ, ਚੱਬੇਵਾਲ ਦੇ ਏਰੀਏ 'ਚੋਂ ਲੋਕ ਇਕੱਠ, ਛੋਟੇ ਛੋਟੇ ਇਕੱਠ ਕਰ ਰਹੇ ਆ, ਪੰਚਾਇਤਾਂ 'ਚ ਜਾ ਰਹੇ ਆ ਔਰ ਉਹ ਆਵਾਜ਼ ਉਠਾ ਰਹੇ ਆ ਵੀ ਸਾਨੂੰ ਨਾ ਅ, ਉਹਦੇ ਨਾਲ ਅਨੰਦਪੁਰ ਸਾਹਿਬ ਨਾਲ ਐਡ ਕੀਤਾ ਜਾਵੇ।